ਐਡੀ ਛੇਤੀ ਐ ਪਰਾਂ ਘੁਮਾਓ ਜੀ।
ਇੱਕ ਦੀ ਨਾ ਜ਼ੋਰ ਕੋਈ ਨਹੀਂ ਲਾਉਂਦਾ। ਪਿਛਾਂਹ ਧੱਕੋ ਹਾਂ ਪਹਿਲੇ ਇੱਕ ਵਾਰੀ ਨੂੰ, ਇਵੇਂ ਸਿੱਧਾ। ਇਹ ਚੱਕਦੇ ਤਾਂ ਹੈ ਨਹੀਂ ਪਏ। ਪਰਾਂ ਨੂੰ ਮੋੜ ਉਰਾਂ ਨੂੰ, ਪਰ ਕੰਧ ਨਾ ਵੱਜਦਾ ਜੇ। ਚੱਲ ਬਸ, ਇਹਨੂੰ ਇੱਧਰ ਲਿਆਓ ਅਗਾਂਹ ਨੂੰ। ਇੱਥੋਂ ਮੁੜਨਾ ਨਹੀਂ ਜੇ। ਐਨ ਲਿਆਓ ਪਹਿਲੇ ਇਹਨੂੰ, ਫਿਰ ਮੁੜਨਾ ਇਹਨੇ। ਤਾਰ ਚੱਕਣੀ ਪੈਣੀ ਹੈ। ਛੱਡ ਦਿਓ। ਤਾਂ ਫਿਰਨਾ ਹੈ।
ਉਹ ਟਾਇਰ ਆਹ ਰੱਖ।
ਉਹ
ਇਹ ਯਾਰ, ਉਹ ਪਾਵੇਂ ਜਾਣਾ, ਅਗਾਂਹ ਕਰੇਗਾ ਤੇ ਇਹਨੂੰ ਬੈਕ ਕਰ ਦੇਣੀ।
ਇਵੇਂ ਹੀ ਮੁੜ ਜਾਣਾ ਹੈ। ਅਗਾਂਹ ਲਿਆਓ ਪਹਿਲੋਂ। ਅਗਾਂਹ ਲਿਆਓ ਇੱਕ ਵਾਰੀ। ਅੱਗੇ ਲੈ ਕੇ ਆਓ ਇੱਕ ਵਾਰੀ, ਤੁਹਾਨੂੰ ਦੱਸਦਾ ਕਿਵੇਂ ਮੁੜੇਗਾ। ਪਰ ਮੈਂ ਬੈਲਟ ਵੀ ਚੜਾਣੀ ਆਈ ਕਿ ਐਵੇਂ ਪਾਨੇ ਚੱਕੀ ਫਿਰਨਾ।
ਚਲੋ। ਬਹਿ ਗਿਆ।
ਆਂਦਾ ਇਹ ਹੋਈ ਨਹੀਂ ਅੜਦੀਆਂ। ਬੈਲਟ ਨਾ ਤੋੜਦਾ ਏ ਮੇਰਾ ਪਰੋਂ। ਹੱਥ ਨਾ ਵਿੱਚ ਕਰ ਲਈਂ। ਇਹ ਲੈ ਕੇ ਕਿੱਥੇ ਚੱਲੇ? ਲੈ ਕੇ ਕਿੱਥੇ ਜਾ ਰਹੇ ਜੇ? ਪਰਾਂ ਨੂੰ ਮੋੜ ਕੇ ਪਰਾਂ ਨੂੰ, ਜਾਂ ਲੈ ਚਲੇ ਧੱਕ ਕੇ। ਜਾਣ ਦੇ, ਜਾਣ ਦੇ, ਪਰਾਂ ਰੱਖਾ ਜੋ। ਖਿੱਚ ਓਏ ਪਿਛਾਂਹ ਨੂੰ। ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੂੰ ਹੀ ਬੁਲਾ ਵੀ।
ਸਤਿ ਸ੍ਰੀ ਅਕਾਲ।
ਉਹ ਚੱਕ ਦੇ ਇੱਟ। ਨਹੀਂ ਜਾਂਦਾ, ਚੱਕ ਦੇ ਇੱਟ।
ਸਤਿ ਸ੍ਰੀ ਅਕਾਲ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ, ਮਸ਼ੀਨਾਂ ਦੀ ਤਿਆਰੀ ਹੋ ਰਹੀ ਆ। ਇਹ ਕਟਰਾ ਹੌਲੀ, ਹੌਲੀ, ਹੌਲੀ। ਕਰਤਾ ਇੱਕ ਨੇ ਉਹ ਕੰਮ ਹੀ। ਟਰੈਕਟਰ ਵੀ ਰਿੜ੍ਹ ਗਿਆ ਜੀ ਤਾਂ।
ਇੱਧਰ ਦੇ।
ਕੀ ਹੋ ਰਿੜ੍ਹਦਾ ਕਿਵੇਂ ਹੈ? ਹਾਂ? ਬਸ ਲੋੜ ਹੀ ਨਹੀਂ, ਆਪਾਂ ਕਟਰ ਪਿਛਾਂਹ ਧੱਕਾਂਗੇ। ਜਿੰਨਾ ਕੁ ਜ਼ੋਰ ਲੱਗਾ, ਓਨਾ ਪਿਛਾਂਹ ਲਾਵਾਂਗੇ। ਪਾਮਾ, ਉਹ ਨੁੱਕਦਾ ਫਿਰਦਾ। ਇਹਦੀ ਗੁੱਲੀ ਆ ਜਾਏਗੀ। ਪਿਛਾਂਹ ਜਾਣ ਦਿਓ। ਚਲੋ, ਚਲੋ।
ਚੁੱਕੋ ਦਾ ਏ।
ਚੱਕੋ। ਕਿੱਥੇ ਲੈ ਕੇ ਜਾ ਰਹੇ ਹੈਂ?
ਦੇਖੋ ਕਰੇ।
ਟਰੈਕਟਰ ਅਗਾਂਹ ਰਿੜ੍ਹ ਜਾਣੇ, ਉੱਤੇ ਹੋ ਜਾ ਉਧਰ ਟਰੈਕਟਰ ਦੇ।
ਤੇ ਦੂਜਾ ਵੀ ਲੈ ਜਾਣਾ ਜੇ? ਜ਼ਿੰਮੇਦਾਰੀ ਕਿਹਦੀ ਲਾ ਕੇ ਆਓ ਜੀ ਉੱਥੇ? ਕੀ ਕਹਿ ਕੇ ਆਵੇਂਗਾ ਉਹਨੂੰ?
ਜ਼ਿੰਮੇਵਾਰੀ ਤੇਰੀ ਨਹੀਂ, ਅਸੀਂ ਦੂਜੇ ਪਾ ਲੈਣੇ ਨੇ।
ਉਹ ਰੰਗ ਨਾ ਪੱਟੋ, ਮਿਹਨਤ ਬਹੁਤ ਕੀਤੀ ਏ। ਮੈਨੂੰ ਪਤਾ ਕਿਵੇਂ ਰੰਗ ਕੀਤਾ ਇਹਨੇ। ਉਦੋਂ ਨੂੰ ਕਟਰ ਪੈ ਜਾਣਾ ਜਦੋਂ ਤੇਰੀ ਬੈਲਟ ਸੈਟਿੰਗ ਆਉਣੀ ਏ।
ਚੱਲ ਪੰਮੇ।
ਇਵੇਂ ਥੋੜਾ ਹੁਣ ਬੈਲਟ ਤਾਂ ਕਰ ਲੈ ਸੈੱਟ।
ਤੂੰ ਦੱਸ।
ਉੱਤੋਂ ਵਿੱਚ ਕਰ, ਹਾਂ, ਉਧਰ ਉੱਤੋਂ ਵਿੱਚ ਕਰ ਇੱਕ ਵਾਰੀ। ਇਵੇਂ ਚੜ੍ਹ ਜਾਣੀ ਬੈਲਟ ਐ, ਇਹ ਖੋਲ੍ਹਣ ਦੀ ਲੋੜ ਹੀ ਨਹੀਂ, ਐਵੇਂ ਚਾਬੀਆਂ ਪੰਨ ਚੁੱਕੀ ਫਿਰਦਾ। ਜਾ ਪੰਮ, ਸਾਰੀ ਉਮਰ ਦੇ ਕੰਮ, ਤੇਰੇ ਕੋਈ ਇੱਕ ਵੀ ਨਹੀਂ ਆਇਆ ਚੰਮ। ਇੰਨਾ ਕੰਮ ਹੈ, ਤੁੱਕੇ ਲਾਏ ਫਿਰਨਾ। ਹੁਣ ਇਹਦੇ ਬਾਰੇ ਤੇਰਾ ਕੀ ਕਹਿਣਾ? ਹਾਂ, ਇਹਦੇ ਬਾਰੇ। ਹਾਂ।
ਇਹਦੇ ਬਾਰੇ ਲਾਈ ਨਹੀਂ ਬੈਲਟ।
ਕੀ? ਲਾਈ ਤਾਂ ਨਹੀਂ, ਵੀ ਕਹਿਣਾ ਕੀ ਵੀ ਐਵੇਂ ਬੈਲਟ ਚੜ੍ਹ ਗਈ, ਤੂੰ ਪਾਣੀ ਚਾਬੀ ਚੱਕੀ ਫਿਰਦਾ। ਕਮਾ ਮੜ। ਆ ਪਟਾ ਪਾਉਣ ਵਾਲਾ ਤੁਸੀਂ ਪਾਇਆ ਨਹੀਂ, ਜਦੋਂ ਉੱਥੇ ਚੱਲ ਕੇ ਪਾਓ ਜੀ ਦੋ ਪਟੇ। ਹੈਂ ਗੋਰੀ? ਆ ਪਟੇ ਨਾਲ ਪਾਏ ਨਹੀਂ ਪਿਓ ਪੁੱਤਰਾਂ, ਤਿੰਨ ਪਟੇ ਪਾਉਣ ਵਾਲੇ, ਚਾਰ ਆ। ਉੱਥੇ ਪਾਵਾਂਗੇ ਚੱਲ ਕੇ ਹੁਣ। ਇਧਰੋਂ ਕਟਰ ਨੀਵਾਂ ਕਰਨ ਵਾਲਾ ਥੋੜਾ ਜਿਹਾ ਪਾਹੋਂ। ਓਏ, ਇਧਰੋਂ ਉੱਗਰ ਨੀਵਾਂ ਕਰਨ ਵਾਲਾ ਪਿੱਛੋਂ ਮਾੜਾ ਜਿਹਾ। ਆ ਪਟੇ ਨਹੀਂ ਵੇਖ ਲੈ ਪਾਏ ਤੁਸੀਂ। ਉਹ ਇਹਨੂੰ ਲੈ ਜਾ ਕਰੀ ਜਾ।
ਉਹ ਪਾਵਾਂਗੇ ਕਿੱਥੇ?
ਉਹ ਮਸ਼ੀਨ ਹੋ ਜਾਣੀ ਏ, ਤੂੰ ਆ ਪਾ ਕੇ ਆ, ਛੱਡ ਕੇ ਆ। ਪਰਾਂ ਨੂੰ ਮੂੰਹ ਕਰਕੇ ਠੱਲੀਂ। ਤੂੰ ਉਹਨਾਂ ਨੂੰ ਆਖਿਆ ਵੀ ਤੁਹਾਡੀ ਜ਼ਿੰਮੇਵਾਰੀ ਏ।
ਚੱਲ ਨਹੀਂ ਕਟਰ ਇੱਥੇ ਲੈਣਾ ਮਤਲਬ ਟਾਣੇ ਤੇ।
ਇਹਦੀ ਬੈਲਟ ਵੀ ਚੜ੍ਹਾ ਏ। ਚੜ੍ਹਾ ਪੰਮਿਆ। ਹੁਣ ਤਾਂ ਚੜ੍ਹਾ ਦੇ। ਤੇ ਖੋਲ੍ਹਣ ਨੂੰ ਨਹੀਂ ਚੱਕਰ ਹੁੰਦਾ, ਹੁਣ ਚੜ੍ਹਾ ਤਾਂ ਦੇ। ਤੂੰ ਤਾਂ ਗੁੱਸਾ ਹੀ ਕਰ ਗਿਆ। ਆਪਾਂ ਮੈਂ ਤਾਰਾਂ ਇਕੱਠੀਆਂ ਕਰ ਦੇ ਕਰੇ, ਉਹਨੇ ਮੋਟਰ ਜਿੰਦੇ ਕਰੀਂ ਦੂਜੀ ਦੇ। ਕਿਹਨੂੰ? ਕਿਹਨੂੰ? ਕਿਹੜੇ? ਆਹੋ, ਆਹੋ। ਚੜ੍ਹਾਣੀ ਇਹਨੂੰ ਵੀ ਨਹੀਂ ਆਣੀ।
ਇਹ ਸਿੱਧੀ ਚੜ੍ਹਦੀ ਹੈ, ਚੜ੍ਹਦੀ ਨਹੀਂ।
ਤੇਰਾ ਕੋਈ ਪ੍ਰੂਫ ਹੈ? ਲੈ।
ਉਹ ਜੱਸੀ ਚੜ੍ਹਦੀ ਸਿੱਧੀ ਕਾਕਾ, ਜੱਸੀ ਚੜ੍ਹਦੀ ਸਿੱਧੀ।
ਆਹ ਬੈਲਟ ਰੱਖਦੀ ਹੈ।
ਇਹ ਕਟਰ ਦੀਆਂ ਨੇ, ਉਹ ਮਸ਼ੀਨ ਦੇ ਉੱਤੇ ਰੱਖਿਆ ਹੈ। ਤੇ ਹੁੰਦੀ, ਇਹ ਕਿਹੜੀਆਂ ਨੇ? ਇਹ ਮਤਲਬ ਸੀਤੇ ਵਾਲੇ ਕਟਰ ਦੀਆਂ ਨੇ ਖਰੇ, ਵੇਖਾਂ ਕਿੰਨਾ ਨੰਬਰ ਨੇ। 125, ਉਹ ਕਟਰ ਦੀਆਂ ਨੇ, ਉਹਦੇ ਉੱਤੇ ਮਸ਼ੀਨ ਤੇ ਰੱਖਿਆ। ਉਹਨੂੰ ਹੈਂਡਲ ਨੂੰ ਚੁੱਕ ਲਿਆ ਸੀ। ਤੂੰ ਵੀ ਮਨ ਲੱਗਦਾ ਵੇਲੀਆ ਅੱਡਾ ਰੋੜੀ ਚ ਕੰਮ ਕਰਨ ਵਾਲਾ, ਅੱਡਾ ਰੋੜੀ ਚ ਕੰਮ ਕਰਨ ਵਾਲਾ ਤੂੰ।
ਤੂੰ ਪਹਿਲਾਂ ਹਾਈ ਚਲਾਇਆ, ਗੋਰੀ ਨੇ ਕਿਹਾ।
ਥੱਲੇ ਕਰ। ਹੈਂ? ਕਿਵੇਂ?
ਮੈਂ ਲਾਣਾ ਹੈ।
ਦਿਮਾਗ ਪਤਾ ਤੈਨੂੰ ਵੀ ਕੋਈ ਨਹੀਂ ਗਾ। ਚੱਲ, ਆ ਗੋਰੀ ਫੜਾ ਹੁਣ, ਹੁਣ ਤੂੰ ਥੱਲੇ ਆ ਜਾ।
ਜਿਹੜੀ ਮਰਜ਼ੀ ਫੜਾ ਦੇ।
ਥੱਲੇ ਆ ਜਾ। ਥੱਲੇ ਤਾਂ ਆ ਹੁਣ।
ਐ ਤੈਨੂੰ ਲਾਈ ਨਹੀਂ ਪਹਿਲਾਂ, ਮੈਨੂੰ ਪਤਾ ਲੱਗਾ ਕੌਣ ਦਾ, ਇੰਨੀ ਚੜ੍ਹਦੀ ਬੈਲਟ ਹੈ।
ਰੀਲ ਪਿਛਾਂਹ ਕੀਤੀ ਹੋਈ ਹੈ, ਮੇਰੀ ਗੱਲ ਸੁਣੋ ਇੱਕ ਮਿੰਟ। ਰੀਲ ਕੀਤੀ ਪਿਛਾਂਹ, ਠੀਕ ਹੈ?
ਉਹ ਢਿੱਲਾ ਕਰਨਾ ਪੈਣਾ ਫਿਰ।
ਕੀ?
ਕਿਹੜੀ ਖਿੱਚਾਂ?
ਕੀ ਹੁਣ ਕਰਦੇ ਕੀ ਆ ਤੁਸੀਂ? ਅਰਕ ਉਰਕ ਨਾ ਕੋਈ ਛੁਲਾ ਲਿਆ ਜੇ ਕਿਤੇ। ਇੰਨਾ ਜ਼ੋਰ ਤਾਂ।
ਛੜੀਆ ਐਂ ਕਰ ਥੋੜਾ ਜਿਹਾ।
ਮੈਂ ਉਹ ਚੱਕੀ ਖਣਾ ਤਾਂ ਹੀ ਗਏ।
ਟੇਢੀ ਕਰਕੇ ਨਿਕਲੇਗੀ। ਅੱਗੇ ਤਾਂ ਆਪਣਾ ਵਾਹਣ ਚ ਲੱਭ ਕੇ ਲਾਉਣੇ, ਹੁਣ ਇਹ ਤਾਂ ਨਹੀਂ ਕੋਈ ਡਿੱਗ ਪਵੇ ਤੇ ਕਿਤੇ। ਆਹ ਦੋ ਬੰਦੇ ਖਿੱਚੀ ਫਿਰਨੇ ਨੂੰ।
ਟੇਢੀ ਕਰ ਗੋਰੀ।
ਆਪਾਂ ਜੀ ਆਹ ਬੈਲਟਾਂ ਲਾਉਣ ਲੱਗੇ ਆਂ, ਬੈਲਟਾਂ ਲੈ ਕੇ ਜਾਣੀਆਂ ਨਾਲ। ਤੇ ਦੂਜਾ ਉੱਥੇ ਫਿਰ ਤੁਹਾਨੂੰ ਪਤਾ ਹੈ ਸਮਾਨ ਮਹਿੰਗਾ ਬਹੁਤ ਮਿਲਦਾ ਹੈ। ਇੱਕ ਤਾਂ ਵੱਡੀ ਲੈਣੀ ਡੀ ਵਾਲੀ। ਬਾਕੀ ਜੀ ਇਹਦੇ ਥੋੜੇ ਜਿਹੇ ਬੈਰਿੰਗ ਢਿੱਲੇ ਆ, ਮੈਂ ਕਿਹਾ ਜਾਂਦੇ ਜਾਂਦੇ ਕਰਵਾ ਹੀ ਦਈਏ ਇਹਨਾਂ ਤੋਂ, ਐਵੇਂ ਰਾਹ ਵਿੱਚ ਖੱਜਲ ਖੁਆਰ ਹੋਣਗੇ। ਪਤਾ ਤਾਂ ਹੈ ਸੀ ਸਾਨੂੰ, ਬਾਕੀ ਸਾਡੇ ਬੰਦੇ ਆਉਂਦੇ ਨਹੀਂ ਰਹੇ ਕੰਮ ਤੇ। ਜੇ ਕੰਮ ਤੇ ਨਹੀਂ ਆਉਂਦੇ ਰਹੇ, ਫਿਰ ਚੱਲ ਰਸਤੇ 'ਚ ਇਹਨਾਂ ਕਰਵਾਵਾਂਗੇ। ਬਾਕੀ ਅੱਜ ਕਹਿੰਦੇ ਚੱਲ ਖੋਲ੍ਹ ਹੀ ਨਾ, ਰਸਤੇ 'ਚ ਲਿਬੜਨ ਨਾਲੋਂ ਇੱਥੇ ਕਰ ਲੈਂਦੇ। ਹੈ ਬੇਮਲੂਮੇ ਢਿੱਲੇ ਆ। ਆਹੋ।
ਉਹ ਸਾਨੂੰ ਪਤਾ ਲੱਗ ਗਿਆ।
ਫਿਰ ਅਣਗਹਿਲੀ ਕੀਤੀ ਫਿਰ ਜੋ। ਹੈਂ? ਤੁਸੀਂ ਕਿਹਾ ਸ਼ਾਇਦ ਇਵੇਂ ਕੰਮ ਚੱਲ ਚੁਲ ਜਾਵੇ ਨਾ।
ਸੜਕ ਦੀ ਬੜੀ।
ਤੇ ਫਿਰ ਰਾਹ ਵਿੱਚ ਉਹ ਕੱਪੜੇ ਲਬੇੜਨ ਵਾਲੀ ਗੱਲ ਕਰਨੀ ਸੀ ਕਿ ਨਹੀਂ?
ਹੁਣ ਤੱਕ ਨਵੀਂ ਪੈਂਟ ਪਾ ਕੇ ਚੱਲਾਂਗੇ।
ਬੂਟ ਨਾ ਪਾਵੀਂ। ਬੂਟ ਅਗਾਂਹ ਪਾ ਲਈਂ ਯਾਰ, ਹਨੂਮਾਨਗੜ੍ਹ ਤੋਂ ਅੱਗੇ।
ਕਲੱਚ ਨੱਪੀਂ।
ਕੀ?
ਕਲੱਚ ਨੱਪੀਂ।
ਇਵੇਂ ਆ ਜਾਣਾ ਬਾਹਰ। ਮਾੜਾ ਗੁੱਸਾ ਮਾਰ। ਪੈਰ ਪਿਛਾਂਹ ਰੱਖੀਂ। ਚੁੱਕ ਲਿਆ ਕੱਲਾ ਇਹਨਾਂ। ਜ਼ੋਰ ਹੈਗਾ ਈ। ਟਾਇਰ ਨਾਲ ਤਾਂ ਕੰਮ ਵਧੀਆ ਨਾ, ਪੈਰ ਪਿਛਾਂਹ ਰੱਖੀਂ। ਇਧਰੋਂ ਟਾਇਰ ਨਾਲ ਲੱਗੀ ਖੜੀ ਅੱਗੋਂ। ਪੈਰ ਪਿਛਾਂਹ ਰੱਖੀਂ। ਹੁਣ ਪੈਰ ਪਰਾਂ ਕਰ ਹੁਣ। ਥੱਲੇ ਨੀਵੀਂ ਕਰ, ਨੀਵੀਂ, ਨੀਵੀਂ ਕਰ ਲੈ, ਨੀਵੀਂ। ਨੀਵੀਂ ਕਰ ਲੈ, ਹਾਂ। ਪੱਖਾ ਲਾਹ ਕੇ ਉੱਤੇ ਲਾ ਦਈਏ। ਪੱਖਾ ਤੇ ਇੱਥੇ ਲੱਗਣਾ, ਹੁਣ ਉਹ ਕਿੱਥੇ ਲਾਵਣ? ਹਾਂ, ਉਹਦਾ ਲੈਂਦਾ ਹੀ ਕੋਈ ਨਹੀਂ ਤੇ ਪੱਖਾ ਅੜਦਾ ਦੱਸ। ਉਹਦਾ ਟਾਇਰ ਲਾਏ ਤੇ ਬਿਨਾਂ। ਕਿਵੇਂ?
ਛੱਡੀ ਨਹੀਂ ਤੱਕ ਵੇਖ ਲੈ ਮੈਂ। ਛੱਡੀ ਨਹੀਂ, ਮੈਂ ਜਿੱਦਲ ਹੀ ਬਣਾ।
ਇੰਨਾ ਜ਼ੋਰ ਕਿੱਥੋਂ ਲਿਆਇਆ? ਹਾਏ।
ਤੂੰ ਇਹਦੇ ਕੋਲ ਲੈ ਲੋ ਲੈ।
ਹੁਣ ਚੈੱਕ ਕਰੀਏ ਕਿੱਥੇ ਕਿਵੇਂ ਹੈਗਾ। ਆਓ ਵੀ ਜਵਾਨਾ।
ਰੋਟੀ ਤੇ ਨਹੀਂ ਆਇਆ।
ਆਇਆ ਤੇ ਹੈਗਾ ਰੋਟੀ ਦਾ ਵੀ। ਹੈਂ? ਆਇਆ ਤੇ ਹੈਗਾ ਰੋਟੀ ਦਾ ਵੀ ਸੁਨੇਹਾ।
ਰੋਟੀ ਤੇ ਖਾਈ।
ਆ ਜੀ, ਇਹਨਾਂ ਨੇ ਕਲੱਚ ਪਲੇਟ ਵਗੈਰਾ ਨਹੀਂ ਦੇਖੀ, ਕਹਿੰਦੇ ਚਲੋ ਜਾਂਦੀ ਵਾਰ ਦੇਖ ਹੀ ਲੈਣੇ ਰਾਹ ਦੇ ਵਿੱਚ, ਮੋਮਬੱਤੀ ਦੇ ਸ਼ਾਫਟ ਵਗੈਰਾ ਢਿੱਲੇ ਢਿੱਲੇ ਨਾ ਬੈਰਿੰਗ ਹੋਣ।
ਤੇ ਤਕਰੀਬਨ ਖੋਲ੍ਹ ਕੇ ਦੇਖ ਲੈ, ਲਾਸਟ ਕੰਮ ਹੀ ਆ, ਸਮਾਨ ਆਪਣਾ ਰੈਡੀ ਆ। ਕੌਣ ਕਰ ਗਿਆ?
ਮੈਂ ਗਲਤ ਦੱਸਾਂ ਨਾ ਫਿਰ ਭੈਣ ਮੈਨੂੰ
ਤੇ ਤੂੰ ਲੋਕਾਂ ਨਾਲ ਮਾਰ ਲੱਗਣਾ ਸੀ, ਤੈਨੂੰ ਪਤਾ ਵੀ ਮੈਂ ਪੈਸੇ ਲਈ ਬੈਠਾ ਉਹਦੇ ਕੋਲ, ਮੈਂ ਜਾਵਾਂ ਕੰਮ ਤੇ। ਹੁਣ ਅਸੀਂ ਇੱਥੇ ਕਿੰਨਾ ਕੰਮ ਲੈਣਾ ਤੇਰੇ ਕੋਲੋਂ? ਤੂੰ ਹਾਲ ਲਾ ਵੀ ਇੱਥੇ ਨਾ ਕਰਦੇ, ਉੱਥੇ ਕਰਨਾ ਪੈਣਾ ਸੀ ਜਾ ਕੇ ਜਿਹੜਾ ਕੰਮ ਹੈ। ਇਹ ਤੇਰੇ ਕਰਕੇ ਨਹੀਂ ਆਹ ਕੰਮ ਹੋਇਆ ਇਹ ਆਇੰਦਾ ਦਾ। ਉਦੋਂ ਤੈਨੂੰ ਆਖਿਆ, ਉਦੋਂ ਤੂੰ ਨਟ ਹੱਟ ਗਿਆ ਕਿਤੇ ਗਵਾ, ਜਾਣ ਕੇ ਹੱਟ ਗਿਆ ਕਿਸੇ ਪਾਸੇ ਵੀ ਆਪੇ ਕਲੱਚ ਵਿੱਚ ਪਈ ਰਵੇ।
ਕਿਹੜਾ?
ਉਹ ਉਸ ਦਿਨ ਜਿਹਦੇ ਨਾਲ ਨਿੱਕਾ ਨਟ ਹੈ। ਤੂੰ ਆਖਣ ਜੇ ਉਹ ਇਹਨਾਂ ਕੋਲੋਂ ਆ ਤੇ ਕਲੱਚ ਪਲੇਟ ਲਵਾਣੀ ਹੁਣ ਤੇ ਹੱਟ ਹੀ ਕਿਸੇ ਪਾਸੇ, ਆਪੇ ਹੋਰ ਲਿਆਉਣਾ।
ਸੌਂਹ ਲੱਗੇ ਧਰਮਾਂ ਦੀ ਮਾਂ ਦੀ ਜਿਹਨੇ ਕੋਈ ਚੀਜ਼ ਕੋਈ ਆਪਣਾ ਗੱਲ ਤਾਂ ਇਹ ਕੰਮ ਤਾਂ ਜ਼ਿੰਦਗੀ ਨਾਲ ਪਤਾ ਕੀਤਾ, ਤੈਨੂੰ ਪਤਾ ਹੀ ਹੈ ਮੇਰਾ।
ਇਹ ਤਾਂ ਹੈ। ਪਰ ਮੈਂ ਹਿਸਾਬ ਕਰ ਲੈ।
ਉਹ ਰੱਬੂ ਕੇ ਵੀ ਗਾਣਾ ਬਿੱਟੂ।
ਚਲੀਏ ਹੁਣ।
ਚੱਲ।
ਆ ਜਾ।
ਬਾਕੀ ਭਾਈ ਗੱਲ ਦੱਸੀ ਹੈ ਬਿੱਟੂ, ਪਤਾ ਕਿਵੇਂ? ਮੈਂ ਤੇ ਕੁੱਤੇ ਪਾਣਾ ਹੈ, ਕੋਈ ਸਾਡੇ ਕੋਲ ਚੌਂਪੜੀ ਨਹੀਂ ਤੇ ਡਗੌਰਾ ਹੀ ਪਾਣਾ ਹੈ।
ਚੌਂਪੜੀ।
ਉੱਤੇ
ਉੱਤੇ ਜੇ ਤੂੰ ਹਵੇਂ ਕਰੇਂਗਾ ਉੱਥੇ।
ਤੇ ਮੈਂ ਹਾਂ ਕਰਦਾ। ਅੱਛਾ। ਫਿਰ ਵਿਆਹ ਦਾ ਮਸਲਾ ਬਣਾਈ ਹੈ।
ਕੋਈ ਗੱਲ ਨਹੀਂ, ਆਪਾਂ ਤੈਨੂੰ ਦੇ ਦਾਂਗੇ ਪੈਸੇ।
ਮੈਂ ਨਹੀਂ ਮੈਂ ਨਹੀਂ ਪੈਦਾ।
20,000 ਨਾਲ ਹਰ ਜਾਏ ਨਾ। 20,000 ਨਾਲ ਹਰ ਜਾਏ ਦਾ।
ਪੈਦਾ ਨਹੀਂ ਮੈਂ।
20,000 ਨਾਲ ਹਰ ਜਾਏ ਦਾ।
ਉਹ ਤੈਨੂੰ ਦੱਸ ਦਵਾਂ ਫਿਰ ਮੈਂ।
ਚੌਂਪੜੀ ਤੇ ਕਿੰਨੇ ਲੱਗਦੇ ਨੇ?
ਕਿੰਨੇ ਲੱਗਦੇ ਨੇ ਚੌਂਪੜੀ ਤੇ?
ਚੌਂਪੜੀ ਲੱਗਣਾ ਹੀ ਲੱਖ ਲੱਗ ਜਾਂਦਾ।
ਘੱਟ ਤੋਂ ਘੱਟ ਲੱਖ ਦੇ ਨੇੜੇ ਪਹੁੰਚ ਗਈ।
ਚੌਂਪੜੀ ਕੱਲੀ ਤੇ।
ਚਲਾ ਚਲੀਏ, ਆ ਜਾਓ। ਆ ਗੁਰ ਚਲੀਏ, ਆਪਾਂ ਆਣ ਜਾਣ ਕਰਨਾ।
ਇੱਧਰ ਉਂਝ ਪਾਵੇਂ ਦਾ ਨਾ, ਫਿਰ ਤਾਂ ਬਾਲੇ ਨਾਲ ਹੱਥ ਤੇ ਹਟ ਜਾਂਦਾ। ਫਿਰ ਮੈਂ
ਬਾਲਣ ਪਾਣੀ ਕੱਢ।
ਮੇਰੇ ਸਕੀਨ ਦੱਸਣਾ ਮੈਂ। ਮੈਂ ਉੱਠਾ ਸਵੇਰੇ ਜਾਣਾ।
ਕਿੰਨੇ ਕੁ ਵਜੇ?
ਤੇ ਉਹ ਆਖਣਾ, ਇਹ ਸਾਨੂੰ ਜ਼ਰੂਰੀ ਲੈਂਟਰ ਪੈਣਾ ਸਾਡਾ। ਤੇ ਜਵਾਨ ਤੂੰ ਤਰਪਾਲ ਪੂਜਿਆਂ ਦਾ ਲਾਣਾ ਦਾ ਆਂਦਾ ਪਾਣਾ, ਹਰ ਲੈਂਟਰ ਤੇ ਪਾ ਦੇਣਾ ਤੇ ਪੌੜੀ ਬਾਹਰ ਚੜਾਉਣਾ ਹੈ। ਮੈਂ ਇੱਕ ਰੁੱਫਲ ਕੇ ਪਿਆ ਮੈਂ, ਉਹ ਡੰਡ ਮੈਂ ਤੋੜ ਲਾਊ ਜਵਾਨ। ਨਾ, ਨਾ, ਮੈਂ ਲੈਂਟਰ ਪਾਉਂਦਾ ਨਾ। ਪੌੜੀ ਅੰਦਰੋਂ ਚੜ੍ਹੇ ਦੀ।
ਅੱਛਾ, ਉਹ ਆਂਦਾ ਬਾਹਰੋਂ ਚੜ੍ਹਾ ਲਈ ਹੁਣ।
ਹਾਂ, ਵਿੱਚ ਤਾਂ ਵੀ 20 ਕਰਨ ਵਾਲਾ ਹਰ ਜਗ੍ਹਾ।
ਅੱਛਾ, ਵੀ ਬਾਹਰੋਂ ਉਹ ਤਾਂ ਭਾਵੇਂ ਦੂਜੀ ਲੱਕੜ ਦੀ ਲਾ ਲੈਂਦੇ ਕਿਹੜਾ।
ਮੈਂ ਨਹੀਂ, ਇਹ ਅੰਦਰੋਂ ਚੜ੍ਹਦੇ ਭਾਵੇਂ ਚਾਰ ਨੱਖਾਂ ਕੇ ਚੜ੍ਹੇ।
ਅੰਡਰਗਰਾਉਂਡ ਵਾਲੀ।
ਹਾਂ।
ਅੱਛਾ, ਤੇ ਉਹ ਸ਼ਾਫਟ ਕਿੱਧਰ ਲੈ ਗਿਆ? ਉਹ ਸ਼ਾਫਟ ਜੀ ਉੱਥੇ ਪਈ ਸੀ ਜਿਹੜੀ, ਉਹ ਜਿਹੜੀ। ਅੱਜ ਮੇਰੇ ਖਿਆਲ ਨਾਲ ਸਾਰੇ ਕੌਲੇ ਕੋਲੇ ਰੱਖ ਲਓ, ਹੁਣ ਆਪਾਂ 8 ਨੂੰ ਜਾਂ 9 ਨੂੰ ਤੁਰ ਜਾਣਾ ਹੈ।
ਭੰਡਾਰਾ ਵੇਖ ਲੈਣਾ।
ਕੌਲੇ ਹੁਣ ਅੰਦਰੋਂ।
ਜੇ ਤਾਂ 9 ਨੂੰ ਗਏ ਫਿਰ ਭੰਡਾਰਾ ਵੇਖ ਲਓ ਜੇ।
ਮੇਰੇ ਮੋਟਰ ਚੱਲਦਾ ਪਿਆ।
ਉਹ ਤਾਂ ਜੇ 9 ਨੂੰ ਗਏ ਫਿਰ ਵੇਖ ਲਓ, ਜੇ 8 ਨੂੰ ਗਏ।
ਮੈਂ ਜਾਣਾ ਸਪੀਡ ਲਾ।
ਜਾ ਅੱਧੇ ਤੇ ਪੈਪਾ ਤੇਰੀ ਗੱਡੀ ਲੈ ਚਲਾਂਗੇ। ਵਿਆਹ ਵੇਖਾਂ ਦੇ। How to.
ਉਹ 9 ਤਰੀਕ ਨੂੰ ਦਿਨ ਕਿਹੜਾ ਹੋਵੇਗਾ?
ਅੱਜ ਕੇ ਬਾਰੇ?
8 ਨੂੰ ਭੰਡਾਰਾ ਹੈ।
ਅੱਛਾ।
ਸ਼ੁੱਕਰਵਾਰ।
7 ਨੂੰ ਚੱਲਦੇ ਰਹਿੰਦੇ, 8 ਨੂੰ ਘਰੇ ਆ ਚਲਾਂਗੇ।
8 ਨੂੰ ਚੱਲਾਂਗੇ, ਸ਼ਾਮ ਨੂੰ ਆ ਚੱਲਾਂਗੇ, ਹੈਂ?
ਐਤਵਾਰ ਨਹੀਂ ਗਾ।
ਫਿਰ ਟਾਈਮ ਨਾਲ ਨਿਕਲ ਚੱਲਾਂਗੇ, ਸ਼ਾਮ ਨੂੰ ਆ ਚੱਲਾਂਗੇ।
ਬਾਬਾ ਦਾ ਲਾਸਟ ਚ ਵੇਖ ਲਈਏ।
ਲਾਸਟ ਨੂੰ ਬੋਲੀ।
ਚਲਾ ਚਲੀਏ। ਬਾਬੇ ਨੇ ਕਿਤੇ ਇੱਥੇ ਰਹਿਣਾ ਬਾਬੇ ਨੇ। ਆਪਾਂ ਕਾਹਦੇ ਗਏ ਆ ਉੱਧਰ ਮੰਡੀ ਦੇ ਮੋੜ ਨਾਲ ਸ਼ਾਫਟ ਹੀ ਨਵੀਂ ਕੜਕਾ ਤੀ ਤੇ। ਚੂੜੀਆਂ ਨੂੰ ਕੀ ਹੁੰਦਾ ਵੈਸੇ ਨੇ? ਗੁੱਲਾ ਵਾਲਾ ਹੈ ਗੋਲ ਆ। ਪਰ ਮੈਂ ਤੂੰ ਕੋਈ ਸਕੀਮ ਦੱਸੀ ਕਰ ਇਹਨੂੰ। ਓ।
ਅੱਗੇ ਨਾ ਰਹਿ ਗਿਆ। ਇੱਥੇ ਮਜ਼ੇ।
ਇਹ ਅੜਚਣ ਥੋੜ੍ਹਾ ਪਈ ਪਈ ਐ, ਅੜਿੱਕਾ ਪਿਆ ਵਾ ਕਿ?
ਅੜਿੱਕਾ ਚੱਲਾ ਹੈਗਾ।
ਉਹ ਵੇਖਿਆ ਤਵਾ ਲਾ ਕੇ ਉੱਤੇ।
ਕਿਹੜਾ ਤਵਾ?
ਕਿ ਮੋਰੇ ਨੂੰ ਉਲਟ ਪੁਲਟ ਹੋਣਾ।
ਸਹੀ ਮੋਰੇ ਨਾਲ ਤਾਂ ਨੀਚੇ ਨਹੀਂ ਹੋਣਾ।
ਪੱਕੀ ਗੱਲ ਏ? ਤੁੱਕਾ ਨਾ ਲਾਈਂ। ਵੱਡਾ ਗੁੱਲਾ ਗੋਲ ਜਾਵੇ ਨਾ, ਪੰਮੇ ਨਾਲ ਹਕਾਣ ਨਾਲ ਠੋਕ ਉੱਤੋਂ। ਵੇਖੀਂ ਕਿਵੇਂ ਜਾਂਦੀ ਏ। ਥੱਲੇ ਲੱਗ ਗਿਆ। ਉਧਰ ਵੀ ਰੱਖ। ਬੈਰਿੰਗ ਕਿਵੇਂ ਸੀ?
ਬੈਰਿੰਗ ਦੋ ਮਾੜੇ ਨਿਕਲੇ ਨੇ, ਇੱਕ ਸਹੀ ਨਿਕਲਿਆ।
ਉਹ ਕਿਹੜਾ ਸਹੀ ਕੱਢਿਆ? ਚਾਰ ਬੈਰਿੰਗ ਪੈਂਦੇ ਨੇ।
ਤਿੰਨ ਪੈਂਦੇ ਨੇ।
ਇਹਦੇ ਤਿੰਨ ਪੈਂਦੇ ਨੇ।
ਦੋ ਅਗਲੇ ਪਾਸੇ, ਇੱਕ ਇੱਥੇ।
ਉਹਦੇ ਚ ਕਿਵੇਂ ਪੈਂਦੇ ਨੇ? ਕਿੰਨੇ? ਉਹਦੇ ਚ।
ਸਲੀਪ ਦੀ ਪੈ ਸਾਈਡ ਤੇ ਇੱਕੋ ਹੀ ਆਉਂਦੀ ਏ।
ਇੰਨੇ ਬੈਰਿੰਗ ਯਾਰ, ਦੋ ਤਾਂ ਹੋਣੇ ਨੇ, ਤੀਜਾ ਬੈਰਿੰਗ ਕਿਹੜਾ?
ਤੀਜਾ ਤਿੰਨ ਕੱਢੇ ਨੇ, ਤਿੰਨ ਪਾ ਦਿੱਤੇ ਨੇ। ਜਿਹੜਾ ਇਧਰ ਮੈਂ ਉਹ ਨਿਕਲਾ ਸਹੀ ਬੈਰਿੰਗ, ਅਗਲੇ ਪਾਸੇ ਢਿੱਲੇ।
ਵੇਖ ਗੁਰ, ਚੈੱਕ ਕਰ ਬੈਰਿੰਗ ਕਿੰਨੇ ਕੁ ਢਿੱਲੇ ਨੇ। ਫਿਰ ਉਲਾਂਭਾ ਦੇਣ ਜੋਗੇ ਹੋਵਾਂਗੇ। ਕਿੰਨੇ ਕੁ ਨੇ? ਇੰਨੇ ਤਾਂ ਨਵੀਂ ਚ ਵੀ ਢਿੱਲੇ ਹੁੰਦੇ ਨੇ। ਕਿੰਨਾ ਕੁ? ਹਾਂ? ਇਹ ਫਿਰ ਤੁੱਕਾ ਹੀ ਲਾ ਲੈਣਾ ਕਿ ਇਹਦੇ ਵੀ। ਆਹ ਵੇਖ। ਹਾਂ, ਇਹ ਤਾਂ ਚਲ ਮੰਨਦੇ ਆ, ਇਹ ਤਾਂ ਸਹੀ ਹੈ। ਆਹ ਤੁੱਕਾ ਲਾਇਆ ਨਾ। ਉਹ ਤਾਂ ਸ਼ੇਰ ਆ ਠੁੰਨੇ। ਨੀਂਦਰ ਚ ਲਗਾ ਫਿਰ ਕੇ। ਹੈ।
ਨਹੀਂ, ਇਹ ਕੰਮ ਇਹਦੇ ਹੈਗਾ ਵਾਸਤੇ ਹੀ।
ਹੈ। ਹੈਗਾ। ਗਿਆ, ਗਿਆ, ਗਿਆ। ਲੈ ਗਿਆ ਤਾਂ। ਪੰਮੇ ਦੇ ਸਿਰ ਵਾਲਾ ਤੁੰਨੀ ਕੇ ਥੋੜ੍ਹਾ ਧਿਆਨ ਨਾਲ। ਹੋਰ ਵਾਲ ਤੂੰ। ਇਹ ਆਪਾਂ ਨਾ ਨਾਲੇ ਜੇ ਆਪਾਂ ਨੂੰ ਦੱਸਿਆ ਵੀ ਥੱਲੇ ਲੱਗੀ ਹੋਈ ਸ਼ਾਫਟ ਦੇ ਨਾਲ, ਫਿਰ ਕਿੰਨਾ ਚਿਰ ਲੱਗਾ ਰਹਿਣਾ ਸੀ। ਐਵੇਂ ਦੱਬੀ ਤੇ ਗੋਲੀਆਂ ਖਾ ਗਈ, ਇਹਦਾ ਹੀ ਬਸ ਆ। ਇਹ ਰੱਬ ਕੁਦਰਤੀ ਮੈਂ ਦੱਸਿਆ ਵੀ ਸ਼ਾਫਟ ਤੁਹਾਡੀ ਥੱਲੇ ਲੱਗੀ ਪਈ ਏ। ਉਹ ਹੱਟਾ ਹੱਟਾ ਦੱਬੀ ਹੋਣਾ ਸੀ। ਔਰ ਫੜਨ ਵਾਲੇ ਥੱਲੇ ਵੇਖ ਲਈ, ਗੁੱਲਾ ਹੀ ਲੱਗਾ ਪਿਆ।
ਉਹ ਲਾ ਲੱਗਾ ਕਿੱਥੇ, ਵੇਖ ਲੈ ਘਾਟਾ ਮਾਰਿਆ।
ਕਿੱਥੇ? ਹੈਂ? ਇਹ ਮੈਂ ਆ ਕੇ ਤੈਨੂੰ ਦੱਸਿਆ ਥੱਲੇ ਤੇ ਲਾਏ ਤਰਪਾਲ। ਤਰਪਾਲ ਦਾ ਪਾੜਨ ਤੇ ਕਰ ਗਈ ਸੀ। ਇਹ ਵੇਲੇ ਕਿਉਂਕਿ ਇਹਨਾਂ ਦਾ ਹੁੰਦਾ ਨੀਂਦ ਦਾ ਟਾਈਮ ਆ, ਫਿਰ ਉਹ ਇਹਨਾਂ ਦੀ ਚਿੰਤਾ ਉਧਰ ਚਲੀ ਜਾਂਦੀ ਸਾਰੀ। ਤੇ ਇੱਧਰ ਕੋਈ ਨਹੀਂ ਇਹਨਾਂ ਨੂੰ ਸਮਝਦਾ ਵੀ ਕੀ ਹੁੰਦਾ ਤੇ ਕੀ ਨਹੀਂ। ਚਾਹ ਪੀ ਲੈ, ਆਵਾਜ਼ ਮਾਰ ਕੇ ਬੁਲਾ ਲੈਂਦਾ, ਬੁਲਾ ਲੈਂਦੇ, ਇਹਨਾਂ ਨਹੀਂ ਪਤਾ ਕਿੱਥੇ ਲਾਏ ਨੇ, ਕਿੱਥੇ ਨਹੀਂ। ਕੀ? ਹੈਂ? ਸਵਾਂ ਤਾਂ ਇੱਕ। ਅੱਛਾ, ਤਾਂ ਟਾਈਮ ਹੀ ਬੰਨ੍ਹਿਆ ਉਹਨੇ। ਮੀਂਹ ਆਵੇ, ਹਨੇਰੀ ਆਵੇ, ਉਹਨੇ ਸੌਣਾ ਹੀ ਸੌਣਾ।
ਗੋਲੀ ਨੂੰ ਫੜਾ, ਗੋਲੀ ਲਾ ਆ। ਉਹ ਵੇਖ, ਉਹ ਗੋਰੀ, ਉਹ ਤਾਂ ਲਿਆਏ ਨਹੀਂ ਆਪਾਂ ਗੇਅਰ ਵਾਲਾ। ਮੰਜੂ ਤਾਂ ਲਿਆਂਦਾ ਕੋਈ ਨਹੀਂ। ਹਾਏ ਹਾਏ। ਗੋਰੀ, ਓ ਗੋਰੀ, ਮੰਜੂ ਤਾਂ ਲਿਆਏ ਨਹੀਂ ਐ। ਸੱਟ ਤਾਂ ਲਾਈ, ਇੰਨੀ ਸੱਟ ਨਾ।
ਲਿਪ ਲਾਣ ਵਾਲੇ ਵੇਖ ਲਾ।
ਇਹ ਹੱਥ ਨਾਲ ਤੋੜਨੀ ਕਿਤੇ। ਇੱਧਰ ਹੋ ਕੇ ਮੋਬਾਈਲ ਤੇ ਠੋਕਦਾ ਈ।
ਦੁੱਗਣ ਤੇ ਆਖਿਆ।
4000। ਚਲੋ।
ਚਲੋ ਫੜ ਰੱਖ, ਡਰਨਾ ਪਿਆ।
ਇਹ ਤੇ ਸੰਨੀ ਗਾ।
ਸੱਟ ਕੁਝ ਫਿਰ।
ਇਹ ਨਾ ਇਹਦੇ ਤੂੰ ਗੁੱਲਾ ਪਾਸੇ ਕਰ ਲਵੇ, ਰਹਿਣ ਦੇ। ਉਹ ਸੰਨੀ ਨਾ ਫੜ ਲੈ। ਹੱਥ ਹੋਰ ਤੇ ਚੂਰੀ ਬਣਾਈ ਬੈਠਾ।
ਮੈਂ ਜ਼ਿੰਮੇਦਾਰੀ ਲੱਗਾ।
ਜ਼ਿੰਮੇਵਾਰੀ ਨੇ ਪਾਸੇ ਕਰ ਦੇ, ਆਪੇ ਵੱਜਣਾ ਇਹਦੇ। ਇਹਨੇ ਆਪ ਹੀ ਪਾਸੇ ਜਾਣ ਕੇ ਕਰ ਲਿਆ ਦਾ। ਘਰੇ ਰਹਿਣ ਦੇ ਮਾਰੇ ਨੇ। ਹਾਂ, ਉਹ ਅੱਗੇ ਬਹਾਨਾ ਭਾਲਦਾ ਫਿਰਦਾ ਜਾਣ ਦਾ ਤੇ।
ਇੱਕ ਦੋ ਹਟਣਾ ਵਿੱਚ ਆਇਆ ਮੈਂ, ਉਹ ਲਾਲਚ ਲੱਗਿਆ।
ਆ ਵੇਖੀ ਹੁਣ ਸੰਨੀ ਕੱਢਦਾ। ਉਹ ਡੱਬਾ ਮੂਧਾ ਕਰ ਦਿੰਦੇ, ਕੀ ਸੀ?
ਕੁਛ ਨਹੀਂ ਹੁੰਦਾ ਇਹ ਕੰਮ।
ਓਏ, ਉਹਦੇ ਵਿੱਚ ਕੀ ਸੀ?
ਅਲੀ ਤਾਂ ਹੁਣ ਚੱਕਾ ਹੈ ਵੇ।
ਸ਼ੈਤਾਨ ਨੂੰ ਯਾਦ ਕੀਤਾ, ਉਵੇਂ ਹਾਜ਼ਰ ਹੀ ਹੋ ਕੇ ਨਾਲ ਲੱਗੇ। ਸੰਨੀ ਲੱਭਾ ਹੀ ਕੋਈ ਨਹੀਂ। ਹੁਣ ਉਧਰ ਜਾਏਗਾ ਲੱਭ।
ਚੱਲ ਆ।
ਚਲੋ, ਮਾੜੇ ਪਹਿਲਾਂ ਹੌਲੀ, ਪਹਿਲਾਂ ਸੈਂਪਲ ਵੇਖ।
ਹਾਂ, ਹਟਾ।
ਚੱਲ। ਚੱਲ। ਹਾਂ, ਹੌਲੀ ਏ। ਉਹਦੇ ਮੱਥੇ ਵਾਲ ਤੁੰਨੂ ਹੀ ਹੁਣੇ।
ਘੁੰਮ ਗਏ ਚੁੱਕੇ।
ਹੌਲੀ ਲਾ ਲੈ, ਹੌਲੀ। ਹੌਲੀ। ਵਿਚਾਲੇ ਲਾਵੀਂ। ਖੜ ਜਾ, ਖੜ ਜਾ। ਨਾਲ ਕਰ, ਕਿੱਧਰ ਲੈ ਗਿਆ ਗੁਟਕਾ?
ਉਹ ਗੁਟਕਾ ਲੱਤ ਨੂੰ ਝਾੜ ਬਣਾਉਂਦੀ ਪਈ ਚੰਦੂ ਦੀ।
ਮਹਿੰਦਰਾ, ਮਹਿੰਦਰਾ ਨਾ ਵਾਰੀ ਪਈ ਜਾਂਦੀ ਝੋਨੇ ਨਾਲ, ਹੁਣ ਤੇ ਇਹ ਦੁੱਤਰਾ। ਉਹ ਇੱਕ ਤਰ੍ਹਾਂ ਹੁਣ ਦੀ ਦਰਜਾ ਲੱਗਦੀ ਉਹ ਤੇ। ਤੇ ਕਾਲੀਆਂ ਥੋੜੀਆਂ ਬੜੀਆਂ ਤੇ। ਉਹਦਾ ਉਹ ਪ੍ਰੈਸ਼ਰ ਖੱਟਾ ਕੱਢਿਆ ਹੋਇਆ, ਵੇਖੀ ਉੱਧਰ।
ਕਿਹੜਾ?
ਪ੍ਰੈਸ਼ਰ ਵੱਜਾ ਪਰ।
ਕਿੰਦਾ? ਕਿੰਦਾ?
ਤੇਲ ਦਾ। ਆ ਸਫੈਦੇ
ਤੂੰ ਮੁੰਡਾ ਆ ਨੂੰ ਕਰ ਰਹਾ ਤੂੰ ਤਾਂ ਤੇ
ਆ ਸਫੈਦੇ ਬਟਾਇਆ ਤਾਂ ਆ।
ਉਹਨਾਂ ਨੂੰ ਨਾ ਚੱਲ ਲੋ, ਇਹਦੇ ਸਫੈਦੇ ਠੀਕ ਨੇ।
ਮਾਰ ਆ ਗਏ।
ਹੁਣ ਪਾਪਾ। ਹੌਲੀ, ਹੌਲੀ। ਬਸ ਕਰ ਕਰੀ। ਬਸ ਲੱਗ ਗਈ ਬਸ। ਇੰਨਾ ਕੰਮ ਸੀ, ਕਿੱਥੋਂ ਇੰਨੀ ਕਾਰਾਗਰੀ ਸਿੱਖੀ ਹੈ ਤੂੰ?
ਤੇਰੇ ਕੋਲ।
ਅੱਛਾ, ਮੇਰੇ ਕੋਲ।
ਇਹ ਵੈਲਡਿੰਗ ਤਾਰ ਲਾਓ, ਮੈਂ ਬਣਾਵਾਂ। ਉਹ ਕੰਮ ਮੈਂ ਕਰ ਲਾਂ ਨਾਲ ਲੱਗਵੇਂ।
ਯਾਰ ਲੱਗੀ ਨਹੀਂ ਨਾਲ ਕਿ ਲੱਗੀ ਹੋਈ।
ਉੱਤੋਂ ਵੇਖੇਗਾ ਪਤਾ ਲੱਗਣਾ, ਬੈਠਣ ਦੇ ਵੀ ਨਹੀਂ ਲੱਗਣਾ। ਗੋਰੀ, ਉਹ ਵੈਲਡਿੰਗ ਉਰੇ ਲਿਆ, ਮੈਂ ਚੱਕ ਕੇ ਆਈ।
ਵੈਲਡਿੰਗ ਕਰਨਾ ਹੀ।
ਆ ਉਹਨੂੰ ਲਾਵਾਂ ਯਾਰ ਮੈਂ ਸਪੋਰਟਾਂ। ਲਿਆ ਚਕਾ ਕੇ ਮੈਂ, ਜਾਈਂ ਮਾੜਾ ਜਿਹਾ। ਅਸੀਂ ਠੋਕ ਲੈਨੇ ਆਂ।
ਵਾਹ, ਖਲਾਰਾ ਸਾਡੇ ਵਾ ਛੱਡ। ਗਰੀਬ ਆ ਕੰਮ ਕਰੀ, ਗਰੀਬ ਆ।
ਜਲਦੀ ਕਰ। ਲੌਕ ਆ ਗਿਆ ਕੋਈ ਨਹੀਂ?
ਲੌਕ ਤਾਂ ਆ ਗਿਆ।
ਇਵੇਂ ਨਹੀਂ ਮੋਮਬੱਤੀ ਠੋਕੀ ਦਿੰਦਾ, ਮੇਰੀ ਗੱਲ ਸੁਣ ਅਗਾਂਹ ਵਾਸਤੇ। ਦੋ ਬੈਰਿੰਗ ਪਾ ਲਈ ਦਿੰਦਾ, ਠੀਕ ਹੈ? ਉਧਰ ਦੋ ਪੈਂਦੇ ਨੇ ਨਾ, ਪਾ ਕੇ ਤੇ ਉਧਰ ਠੋਕ ਲੈ, ਆਹ ਬੈਰਿੰਗ ਬਾਅਦ ਚ ਠੋਕ ਲਈ ਦਾ ਹੁੰਦਾ। ਇੰਨਾ ਪੈ ਜਾ ਵਾਰ ਠੋਕਣਾ ਸੌਖੀ ਗੱਲ ਏ, ਤਿੰਨ ਬੈਰਿੰਗਾਂ ਦਾ। ਇਹ ਇੱਧਰ ਠੋਕ ਲਈ ਹੁੰਦਾ ਬੈਰਿੰਗ, ਅਗਾਂਹ ਵਾਸਤੇ। ਹੁਣ ਤਾਂ ਜਿਹੜਾ ਕੰਮ ਕਰ ਲਏ, ਕਰ ਲਏ। ਸਮਝ ਲੱਗ ਗਈ ਨਾ?
ਬੈਰਿੰਗ ਫਿਰ ਇੱਕ ਹੀ ਠੋਕਣਾ ਸੀ, ਦੂਜਾ ਤਾਂ ਬਾਹਰ ਨਿਕਲ ਜਾਣਾ ਸੀ।
ਕਿਹੜਾ?
ਜਿਹੜਾ ਥੱਲੇ ਵਾਲਾ।
ਤੂੰ ਇੱਧਰੋਂ ਉਹ ਵੀ ਠੁੱਕ ਜਾਵੇ ਆ।
ਦੋ ਇਕੱਠੇ ਠੋਕ।
ਇੰਨਾ ਵਾਰ ਠੋਕਣਾ ਸੌਖੀ ਗੱਲ ਏ, ਬੈਰਿੰਗ ਠੋਕਣਾ ਸੌਖਾ ਹੈ। ਅਗਾਂਹ ਵਾਸਤੇ ਹੁਣ ਤਾਂ ਟਾਈਮ ਗਿਆ ਅੱਜ ਤਾਂ। ਪਰ ਮੈਂ ਲਿਆ ਏ। ਇੱਧਰ ਸੌਖਾ ਹੈ। ਪਰ ਮੈਂ ਲਿਆਓ ਵੈਲਡਿੰਗ ਪਰਲੇ ਪਾਸੇ। ਗੋਰੀ ਜਾ। ਗੋਰੀ ਜਾਈਂ।
ਗੋਰੀ ਤਾਂ ਲੰਮਾ ਮੌਸਮ ਹੈ।
ਵੇਖੀਂ ਮਾੜਾ, ਮੈਨੂੰ ਤਾਂ ਛੱਤ ਤੇ ਚੁੰਨੀ ਦੀ ਨਹੀਂ ਜਾਂਦਾ।
ਕੀ?
ਫੇਰ ਠੀਕ ਹੈ।
ਕੀ ਚੀਜ਼ ਹੈ?
ਉਹ ਮੈਂ ਇੱਥੇ ਮੋਟਰਸਾਈਕਲ ਮਾਸਟਰ ਕੱਢ ਤੋਂ ਨਹੀਂ ਜਾਂਦਾ, ਮੇਰਾ ਖਰੇ।
ਤੇਰਾ ਮੋਟਰਸਾਈਕਲ ਕਰੋ ਚੋਰੀ।
ਮੈਂ ਤੁਹਾਨੂੰ ਪਤਾ ਲੱਗਾ ਚਾਬੀਆਂ ਕਿੰਦੀਆਂ ਕੱਢੀਆਂ ਤੇ ਕਿੰਦੀਆਂ ਨਹੀਂ ਕੱਢੀਆਂ।
ਉਹ ਮੈਂ ਲਿਆ ਵਾ, ਨਾਲੇ ਵਾਲ ਪ੍ਰੈਸ ਲਵਾ ਕੱਲ੍ਹ ਨੂੰ ਵਾਲਾਂ ਤੇ। ਉਹ ਮੈਂ ਲਾ ਦਾਂ ਕਰੇਗੀ ਆਪਣੇ ਕੋਲੇ। ਹੁਣ ਥੋੜਾ ਇੱਕ ਕੰਮ ਕਰਨਾ ਸ਼ਾਮ ਨੂੰ ਤੇ। ਅੱਜ ਜੀ ਆਪਣਾ ਇੰਨਾ ਹੀ ਵਲੌਗ ਹੈ, ਆਪਾਂ ਹੁਣ ਮਿਲਾਂਗੇ ਜੀ ਕਿਸੇ ਅਗਲੇ ਨਵੇਂ ਵਲੌਗ 'ਚ, ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। ਤੇ ਮਸ਼ੀਨ ਆਪਾਂ ਦੇਖੋ ਜੀ ਆ, ਇਹਦੇ ਨਾਲ ਰੱਖ ਲਓ ਜੀ, ਸਰਥ ਬਣ ਜਾ, ਹੁੱਕ ਤਾਂ ਮਗਰਲੇ ਪਾਸੇ ਰੱਖ ਲਓ। ਤੇ ਆ ਦੇਖੋ ਜੀ, ਕੰਬਾਈਨ ਆਪਾਂ ਕੱਢ ਲਿਆਂਦੀ ਇੱਥੋਂ ਬਾਹਰ, ਦਸ਼ਮੇਸ਼ ਖੜ੍ਹੀ ਆ। ਹੁਣ ਸੈਨ ਨੂੰ ਲੈ ਕੇ ਆਵਾਂਗੇ ਇੱਥੇ, ਤੇ ਉਹਤੋਂ ਬਾਅਦ ਉਹਦਾ ਕਟਰ ਦਾ ਕਰਨੀ ਰਿਪੇਅਰਿੰਗ। ਮਸ਼ੀਨ ਤਾਂ ਤਕਰੀਬਨ ਰਿਪੇਅਰ ਹੀ ਆ, ਇਹਨੂੰ ਦਸ਼ਮੇਸ਼ ਨੂੰ ਕਰਦੇ ਜੀ ਇੱਥੇ। ਕਟਰ ਆਪਾਂ ਕਿਸੇ ਦੇ ਘਰੇ ਲਾ ਆਏ। ਤੇ ਗਾਂਹ ਤੋਂ ਆਪਾਂ ਜੀ ਥਾਂ ਅੱਗੇ ਕਰ ਲੈਣਾ ਖੁੱਲ੍ਹਾ, ਅੱਗੇ ਜ਼ਮੀਨ ਆਪਣੀ ਇੱਧਰ ਨੂੰ।
ਗ੍ਰਾਈਂਡਰ ਰੌਲਾ ਨਹੀਂ ਪਾਣਾ ਵਿੱਚ।
ਹਾਂ, ਹਾਂ, ਗ੍ਰਾਈਂਡਰ ਉਹ ਤਾਂ ਜ਼ਰੂਰੀ ਚਾਹੀਦਾ, ਉਹ ਵੈਲਡਿੰਗ ਚੱਲੇ ਚਾਹੇ ਨਾ ਚੱਲੇ, ਗ੍ਰਾਈਂਡਰ ਜ਼ਰੂਰੀ ਚਾਹੀਦਾ।
ਗ੍ਰਾਈਂਡਰ ਆਪਣੇ ਪਾਸੇ।
ਕਿੱਥੇ? ਗ੍ਰਾਈਂਡਰ ਤਾਂ ਮੈਂ ਇੱਥੇ ਸੈਟਿੰਗ ਕਰ ਲਾਂਦਾ। ਬੈਰਿੰਗ ਠੋਕ ਲੈ ਤੇ ਸ਼ਾਫਟ ਲੱਗ ਜਾਣੀ ਆਪੇ ਹੀ।